ਸਾਈਕਲ ਛੂਕਦਾ ਵੇਖ ਪਾਸੇ ਜਾ, ਪਰੇ ਹੋ ਜਾ ਝੁੱਡੂ ਵੱਟਿਆ ਵੇ ਭਾਬੀ ਸਲਮਾਰ। ਮੈਂ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ ਤੇ ਮੈਂ ਮੇਰੇ ਸਾਈਕਲ ਆਲੂ ਨਾ ਮਟਰ ਬਹੁ ਮੈਨੂੰ ਸਾਈਕਲ ਤੇ ਮੈਂ ਟੱਲੀਆਂ ਵਜਾਉਂਦੀ।
ਟੱਲੀਆਂ ਵਜਾਉਂਦਾ ਜਾਊ ਨੀ ਬਾ ਮੇਰੇ ਸਾਈਕਲ, ਬੇਬੇ ਤੇ ਸਾਈਕਲ ਸੈੱਟ। ਹਰਮਨ ਦੀ ਬੇਬੇ ਵੀ ਨਿੱਤ ਨਵੇਂ।
ਮੈਂ ਸਾਈਕਲ ਵੀ ਚਲਾ, ਉਹ ਸਾਈਕਲ ਵੀ ਸਿੱਖ ਗਈ ਮੈਂ ਆ ਬਈ।
ਹਾਂਜੀ, ਤੁਸੀਂ ਸੁਬਾਹ ਦੇ ਨੇ ਅੱਜ ਕੀ ਜਦ ਫੜੀ ਹੋਈ ਬੇਬੇ?
ਮੈਂ ਹਾਰਲੇ ਵੀ ਚਲਾ ਲੈਨੀ ਆ, ਮੋਟਰਸਾਈਕਲ ਵੀ ਚਲਾ ਲੈਨੀ ਆ, ਸਕੂਟਰੀ ਵੀ ਚਲਾ ਲੈਨੀ ਆ, ਤੇ ਹੁਣ ਮੇਰਾ ਸਾਈਕਲ ਚਲਾਉਣ ਨੂੰ ਦਿਲ ਕਰੀ ਜਾਂਦਾ ਵੀ ਮੈਂ ਸਾਈਕਲ ਚਲਾ ਕੇ ਤੇ ਖੇਤ ਚਲੀ ਜਾਵਾਂ।
ਹਾਂ ਹਾਂ, ਅੱਛਾ। ਬੇਬੇ ਅੱਜ ਕਰੀ ਜਾਂਦੇ, ਕਹਿੰਦੇ ਮੈਂ ਅੱਜ ਮੇਰਾ ਸਾਈਕਲ ਸੁਬਾਹ ਦੀ ਹਰਮਨ ਸਾਈਕਲ ਨਾ ਚਲਾਈਏ। ਮੈਂ ਬੇਬੇ ਤੂੰ ਡੈਗਣਾ ਪਈ, ਮੈਂ ਹਾਰਲੇ ਤੇ ਚੱਲ ਮੋਟਰਸਾਈਕਲ ਤੇ ਤਾਂ ਬਚਾਅ ਹੋ ਗਿਆ। ਮੈਂ ਕਿਹਾ ਜੇ ਤੂੰ ਡੈਗ ਪਏ ਫੇਰ,
ਤੂੰ ਮੇਰੇ ਕੋਲ ਕੋਲ ਰਵੀਂ ਨਾ, ਫਿਰ ਮੈਂ ਜੇ ਸਾਈਕਲ ਚਲਾਉਣ ਲੱਗੀ ਤੇ ਨਾਲ ਨਾ ਤੁਰਿਆ ਜਾਈਂ ਤੇ ਮੈਂ ਸਾਈਕਲ ਚਲਾਈ ਚੱਲੂੰਗੀ।
ਤੇ ਜੇ ਡੈਗ ਪਈ
ਨਹੀਂ ਡਿੱਗ ਪਈ ਤਾਂ ਕੋਈ ਗੱਲ ਨਹੀਂ, ਫੇਰ ਕੀ, ਸਾਈਕਲ ਕਿਹੜਾ ਬਾਹਲਾ ਉੱਚਾ।
ਬੇਬੇ ਸੱਟ ਪੇਟ ਵੱਜ ਜਾਂਦੀ ਹੁੰਦੀ।
ਨਹੀਂ ਵੱਜਦੀ ਸੱਟ ਫੇਰ ਮੈਂ ਹੋਰ ਡਿੱਗੂਗੀ ਤਾਂ ਹੌਲੀ ਕਿਤੇ ਉੱਠ ਕੇ ਉਸ ਸਟੈਂਡ ਜਿਹੇ ਨੂੰ ਹੱਥ ਪਕੜ ਕਰੂੰਗੀ।
ਬੇਬੇ ਬੇਬੇ ਨਾ ਨਿਆਣੇ ਵਾਲੀਆਂ ਗੱਲਾਂ ਕਰਦੀ।
ਆ ਇਹ ਨਿਆਣਿਆਂ ਵਾਲੀਆਂ ਨਹੀਂ, ਸਿਆਣਿਆਂ ਵਾਲੀਆਂ। ਹੁਣ ਲੋਕੀ ਗੋਡਿਆਂ ਦੇ ਮਾਰੇ ਸਾਈਕਲ ਚਲਾਉਂਦੇ ਆ ਵੀ ਸਾਈਕਲ ਦੇ ਨਾਲ ਗੋਡਿਆਂ ਦੀ ਵਰਜਿਸ਼ ਹੁੰਦੀ ਰਹਿੰਦੀ ਆ।
ਹਾਂ ਹਾਂ,
ਤੇ ਮੈਂ ਕਹਿੰਦੀ ਚੱਲ ਮੇਰੇ ਗੋਡੇ ਨਾ ਹੀ ਦੁਖਣ ਤਾਂ ਚੰਗਾ, ਮੈਂ ਸਾਈਕਲ ਹੀ ਚਲਾ ਲਿਆ ਕਰਾਂ।
ਲੈ ਬੇਬੇ ਹੋਰ ਨਾ ਖੜ ਜੀਏ, ਗੋਡਿਆਂ ਵੱਲੋਂ ਵੀ ਕੰਮ ਰਹਿ ਜੇ।
ਨਹੀਂ ਨਹੀਂ ਨਹੀਂ, ਇਹ
ਬੇਬੇ ਨਾ ਬੇਬੇ ਹੁਣ ਬੜੀ ਜਿੱਦ ਕਰਨ ਲੱਗ ਪਈ। ਬੇਬੇ ਪਹਿਲਾਂ ਨਹੀਂ ਇੰਨੀ ਜਿੱਦ ਕਰਦੀ ਹੁੰਦੀ, ਜਿਵੇਂ ਜਿਵੇਂ ਬੇਬੇ ਵੱਡੀ ਹੋਈ ਜਾਂਦੀ ਉਵੇਂ ਬੇਬੇ ਜਿੱਦ ਕਰੀ ਜਾਂਦੀ ਆ।
ਹੁਣ ਮਸ਼ੀਨਰੀ ਬਾਹਲੀ ਆਉਂਦੀ ਜਾਂਦੀ ਤੇ ਉਹਨੂੰ ਵੇਖ ਵੇਖ ਕੇ ਦਿਲ ਕਰੀ ਜਾਂਦਾ, ਉਹ ਵੀ ਚਲਾ ਲਈਏ, ਉਹ ਵੀ ਚਲਾ ਲਈਏ, ਉਹ ਵੀ ਚਲਾ ਲਈਏ, ਐਂ ਜਿੱਤ ਕਰੀ ਜਾਂਦਾ। ਹੁਣ ਸਾਈਕਲ ਦਿਸ ਗਿਆ ਮੈਨੂੰ, ਹੁਣ ਮੇਰਾ ਜੀ ਕਰਦਾ ਮੈਂ ਸਾਈਕਲ ਵੀ ਚਲਾ ਹੀ ਲਵਾਂ ਚੰਗਾ।
ਮੈਨੂੰ ਮੈਨੂੰ ਆਏ ਬੇਬੇ ਜੇ ਤੂੰ ਡਿੱਗ ਪਈ ਤੇ ਸਾਰੇ ਵਾਲੇ ਕਹਿਣਾ ਇਹਦੇ ਪੋਤੇ ਨੇ ਪੋਤੇ ਨੇ ਕੰਮ ਖਰਾਬ ਕੀਤਾ, ਪੋਤੇ ਨੇ ਪੋਤੇ ਨੇ ਬੇਬੇ ਵਿਗਾੜਤੀ ਆ।
ਉਹ ਨਹੀਂ ਡਿੱਗਦੀ, ਨਹੀਂ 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 ਡਿੱਗਦੀ, ਨਹੀਂ ਮੈਂ ਨਹੀਂ ਡਿੱਗਦੀ, ਨਹੀਂ ਡਿੱਗਦੀ, ਨਹੀਂ ਡਿੱਗਦੀ।
ਤੇ ਜੇ ਡਿੱਗ ਪਈ ਫੇਰ ਫੇਰ ਆਪਾਂ ਕਹਿਣਾ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਆ।
ਮੈਂ ਕਿਹਾ ਆਪ ਹੀ ਜ਼ਿੰਮੇਵਾਰ, ਚੱਲ ਮੈਂ ਆਪਦੀ ਸਵਾਰੀ ਦਾ ਆਪ ਹੀ ਜ਼ਿੰਮੇਵਾਰ ਬਣ ਜੂ।
ਤੇ ਜਦੋਂ ਡਿੱਗੀ ਪਈ ਹੋਈ ਕੌਣ ਚੱਕੂ ਤੈਨੂੰ?
ਤੇ ਕੋਈ ਨਾ ਕੋਈ ਤਾਂ ਚੱਕੂ ਵੇਖ ਕੇ ਚੱਕ ਹੀ ਲੈਂਦਾ ਹੁੰਦਾ ਘਰ ਦਾ ਮੈਂਬਰ।
ਬੇਬੇ ਨੂੰ ਮੈਂ ਬੇਬੇ ਤੇ ਹੈਰਾਨ, ਮੈਂ ਕਿਹਾ ਬੇਬੇ ਨੂੰ ਅੱਜ ਪਤਾ ਨੀ ਕਿੱਧਰੋਂ ਸੁਪਨਾ ਆ ਗਿਆ ਕਿ ਸਾਈਕਲ ਚਲਾਉਣ ਦਾ। ਚੰਗਾ ਭਲਾ ਸਾਈਕਲ ਖੜਾ ਹੁੰਦਾ, ਬੇਬੇ ਨਹੀਂ ਮੈਂ ਚਲਾਉਣਾ ਮੈਂ ਚਲਾਉਣਾ ਹੈ।
ਹਾਂ ਚਲਾਉਣਾ ਹੀ ਚਲਾਉਣਾ।
ਹੂੰ, ਕਿੱਥੇ ਚਲਾਉਣਾ ਸਾਈਕਲ?
ਹਾਂ ਖੇ ਕਰ ਪਈ ਤੇ ਚਲਾਵਾਂਗੇ, ਪਈ ਤੇ
ਘਰੇ ਕੇ ਘਰੇ? ਕਿਉਂ? ਬੇਬੇ ਵੀ ਬੜੀ ਸਕੀਮ ਆ, ਬੇਬੇ ਨੂੰ ਪਤਾ ਜੇ ਪੱਕੇ ਥਾਂ ਤੇ ਡਿੱਗ ਪਈ ਤੇ ਸੱਟ ਫੇਟ ਵੱਜ ਜੂ।
ਕੱਚੇ ਥਾਂ ਸੱਟ ਨਹੀਂ ਵੱਜਦੀ, ਉਹ ਤਾਂ ਉਹਦੇ ਬੋਤੇ ਤੇ ਡਿੱਗੀ ਸੱਟ ਨਹੀਂ, ਗਧੇ ਤੇ ਡਿੱਗ ਪਈ ਸੱਟ ਵੱਜ ਜਾਂਦੀ ਹੁੰਦੀ ਆ।
ਤੇ ਅੱਜ ਉਹ ਗੱਲ ਸੱਚ ਨਾ ਹੋ ਜੇ ਕਿਤੇ।
ਉਹ ਹਾਂ ਚੱਲ ਕੋਈ ਨੀ, ਸਾਈਕਲ ਤੇ ਚੜ ਹੋਰ ਚੱਲ ਇਹ ਵੀ ਵੇਖ ਲੈਣਗੇ ਨਜ਼ਾਰਾ ਡਿੱਗੀ ਦਾ।
ਮੰਮੀ ਉਹਨਾਂ ਨੂੰ ਵੀ ਲੈ ਜਾਈਏ ਨਾਲ। ਲੈ ਮੰਮੀ, ਬੇਬੇ ਬੇਬੇ ਕਹੀ ਜਾਂਦੀ ਅੱਜ ਮੈਂ ਸਾਈਕਲ ਚਲਾਉਣਾ ਹੈ।
ਤੇ ਕੋਈ ਨੀ, ਸਾਈਕਲ ਕਿਹੜਾ ਵੱਡੀ ਗੱਲ ਆ, ਜਦੋਂ ਹਾਰਲੇ ਚਲਾ ਲੈਂਦੀ, ਮੋਟਰਸਾਈਕਲ ਚਲਾ ਲੈਂਦੀ, ਸਾਈਕਲ ਕਿਹੜੀ ਗੱਲ ਆ।
ਲੈ ਲਓ ਸਾਰੇ ਪੰਪ ਦੇਣ ਨੂੰ ਬੇਬੇ ਨੂੰ।
ਰੇਂਜਰ ਤਾਂ ਮੈਂ ਵੀ ਚਲਾ ਲੈਨੀ ਆ।
ਬੇਬੇ ਤੂੰ ਨਿੱਕੀ ਹੁੰਦੀ ਸਾਈਕਲ ਚਲਾਉਂਦੀ ਹੁੰਦੀ ਸੀ?
ਨਹੀਂ ਨਹੀਂ, ਮੈਂ ਨਿੱਕੀ ਹੁੰਦੀ ਨਹੀਂ ਸਾਈਕਲ ਚਲਾਉਂਦੀ ਹੁੰਦੀ ਸੀ।
ਤੇ ਪਹਿਲੀ ਵਾਰੀ ਚਲਾਉਣਾ ਆ?
ਪਹਿਲੀ ਵਾਰ ਸਿੱਖਣਾ ਜੇ ਤੇ ਚਲਾਉਣਾ।
ਹਾਏ ਰੱਬਾ, ਸਿੱਖਾਂ ਚ ਨਾ ਕਿਤੇ ਕੰਮ ਹੋ ਜੇ।
ਆਹੋ ਨਹੀਂ ਹੁੰਦਾ ਕੰਮ ਕੋਈ।
ਡੈਡੀ ਬੇਬੇ ਵੇਖ ਲੋ, ਬੇਬੇ ਕਹਿੰਦੀ ਮੈਂ ਸਾਈਕਲ ਚਲਾਉਣਾ ਹੈ ਅੱਜ।
ਕੀ ਆਦੀ? ਇਹ ਡੈਕ ਡੋ ਪੈਣਾ ਉੱਤੋਂ ਸਾਈਕਲ ਤੇ ਜੇ ਡੈਕ ਵੀ ਫੇਰ।
ਹੈ ਬੇਬੇ, ਵੇਖ ਲੋ, ਡੈਡੀ ਵੀ ਕਹਿੰਦਾ ਜੇ ਡਿੱਗ ਪਈ।
ਤੇ ਡਿੱਗ ਵੀ ਚੱਕ ਲਿਆ ਜੋ।
ਲੋ ਇਹ ਨੰਨਾ ਮੁੰਨਾ ਬੱਚਾ ਜਵਾਕ ਆ।
ਆਹੋ ਚਲੋ।
ਚੱਲੀਏ ਫਿਰ ਬੇਬੇ, ਏਦਾਂ ਕਰੀ ਤੂੰ ਕੈਂਚੀ ਸਾਈਕਲ ਚਲਾਈ।
ਦੋਵੇਂ ਪਾਸੇ ਤੋਂ ਚਲਾਉਂਗੇ ਐ ਕਰ ਕਰਕੇ, ਹੈਂਡਲ ਮਾਰ ਮਾਰ ਕੇ ਐ ਕਰ ਕਰਕੇ।
ਕਿਵੇਂ ਸਾਈਕਲ ਕਿਵੇਂ ਚਲਾਉਣਾ? ਇਹ ਜਨਰੇਟਰ ਨੂੰ ਕਿਹੜਾ ਪਾਉਣਾ ਜਿਹੜਾ ਐ ਕਰਕੇ। ਲਓ ਜੀ, ਅੱਜ ਆਪਾਂ ਵੇਚਦੇ ਫਿਰ, ਚਲਾਓ ਨਾਲ ਹੀ ਆ ਸਾਰੇ ਬਈ, ਆਪਾਂ ਕੁਝ ਨਹੀਂ, ਬੇਬੇ ਹੀ ਆ। ਬੇਬੇ ਤੂੰ ਆਪ ਹੀ ਜ਼ਿੰਮੇਵਾਰ ਆ, ਠੀਕ ਆ?
ਨਹੀਂ, ਨਾਲ ਤਾਂ ਅੱਧਾ ਅੱਧਾ ਸਾਰੇ ਜ਼ਿੰਮੇਵਾਰ ਦੇ ਦੇ।
ਲੈ ਬੇਬੇ ਦੂਸਰਿਆਂ ਦੇ ਨਾਲ ਲਾਈ ਜਾਂਦੀ। ਚਲੋ ਚੱਲੀਏ ਫਿਰ ਬੇਬੇ, ਚਲੋ ਫਿਰ ਚੱਲੀਏ ਖੇਤ।
ਸਵਾਰੀ ਆਪ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ।
ਹੈਂ?
ਸਵਾਰੀ ਆਪ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ।
ਹਾਂ ਲਓ ਜੀ, ਇੱਧਰ ਬੇਬੇ ਵੀ ਆ, ਖੇਤ ਵੀ ਆ, ਸਾਈਕਲ ਵੀ ਆ, ਤੇ ਸਾਈਕਲ ਨੂੰ ਚਲਾਉਣ ਵਾਲੇ ਵੀ ਹੈਗੇ ਆ, ਪਰ ਡਰਾਈਵਰ ਦੇ ਕੱਚੇ ਆ।
ਮੈਂ ਤਾਂ ਅੱਗੇ ਆਣੀ ਆ, ਮੈਂ ਕਿਹਾ ਹਾਰਲੇ ਤਾਂ ਚੱਲ ਉਵੇਂ ਚੱਲ ਗਿਆ ਸੀ,
ਬੇਬੇ
ਇਹ ਇਹ ਪੈਰਾਂ ਨੂੰ ਚਲਾਉਣੀ ਪੈਣੀ ਹੈ,
ਇਹ ਪਤਾ ਲੱਗੂ। ਇਹ ਪੈਡਲ ਜਦੋਂ ਮਾਰੂ ਤਾਂ ਪਤਾ।
ਤੇ ਇਹ ਕਿਵੇਂ ਚਲਾਉਂਗੇ ਤੁਸੀਂ?
ਪੈਦਲ ਦੂਰ ਵਾਲੇ ਆ ਤਾਂ
ਨਹੀਂ ਮੰਮੀ, ਤੁਸੀਂ ਤੇ ਚਲਾ ਲੈਂਦੇ ਆ, ਤੁਸੀਂ ਤੇ
ਇਹ। ਹਾਂ
ਮੈਂ ਚਲਾ ਲੈਨੀ।
ਚਲਾਇਆ ਆ। ਬੇਬੇ ਤੂੰ ਕਦੇ ਵੀ ਨਹੀਂ ਚਲਾਇਆ?
ਲੈ, ਮੈਂ ਕਿ ਉੱਥੇ ਕਿ ਸਾਈਕਲ ਹੁੰਦੇ ਸੀਗੇ?
ਹਾਂ, ਉਦੋਂ ਕੀ ਹੁੰਦਾ ਸੀ?
ਪੈਦਲ ਹੀ ਸੀ, ਲੱਤਾਂ ਹੀ ਸੀ ਬਸ, ਪੈਰ ਹੀ ਪੈਦਲ ਸਾਈਕਲ ਸੀਗੇ।
ਅੱਜ ਵੀ ਫਿਰ ਲੱਤਾਂ ਹੀ ਆ, ਲੱਤਾਂ ਨਾਲ ਹੀ ਕਰੀਏ ਬੇਬੇ।
ਮੈਨੂੰ ਤਾਂ ਡਰ ਜਿਹਾ ਲੱਗਦਾ।
ਬੱਲਿਆ ਕੰਮ ਔਖਾ ਲੱਗ ਰਿਹਾ, ਕਹਿੰਦਾ ਰਹਿਣ ਦੀ ਕੋਈ ਨੀ।
ਵੇਖੀ ਜਾਂਦੀ ਫਿਰ। ਮੈਂ ਚਲਾਉਣਾ ਚਲਾਉਣਾ, ਤੂੰ ਤਾਂ ਆਖ ਦਿੱਤਾ ਆਪਦਾ ਸਾਰਾ ਕੁਝ ਚਲਾਈ ਫਿਰ, ਗੱਡੀਆਂ ਵੀ ਚਲਾਈ ਫਿਰ, ਮੈਂ ਸਾਈਕਲ ਵੀ ਨਹੀਂ ਚਲਾਉਣ ਦਿੰਦਾ ਗਾ।
ਉਹ ਬੇਬੇ ਜੇ ਡੱਗ ਪਈ ਫੇਰ?
ਤੂੰ ਫੜ ਲਈ ਨਾ, ਨਾਲ ਨਾਲ ਤੁਰਿਆ ਚੱਲੀ ਮੇਰੇ।
ਵੇਖ ਲੋ, ਐਡੀ ਜਿੱਦੀ ਬੇਬੇ ਨਹੀਂ ਹੋਣੀ ਕਿਸੇ ਦੀ ਜਿੰਨੀ ਬੇਬੇ ਜਦ ਤੂੰ ਕਰਦੀ ਐ।
ਮੱਜੇ ਤਾਂ ਇਹ ਤਾਂ ਇਹ ਮਸ਼ੀਨਰੀ ਕਾ ਚਲਾਉਣ ਵਾਸਤੇ ਹੁੰਦੀਆਂ, ਘਰੇ ਖੜਿਆਉਣ ਵਾਸਤੇ ਨਹੀਂ ਹੁੰਦੀਆਂ ਗੀਆਂ।
ਜੈਦੀ ਆ, ਹੋਰ ਕੀ, ਬੰਦਾ ਵੀ ਚਲਾਉਣ ਵਾਲੇ ਚਾਹੀਦਾ ਬੇਬੇ। ਕਿ ਮੈਂ ਕਹਿੰਦਾ ਰਹਿਣ ਦੀ ਯਾਰ ਬੇਬੇ,
ਹਾਂ ਨਹੀਂ, ਚਲਾ ਲੈਣ ਦੇ ਮੈਨੂੰ, ਇੱਕ ਵਾਰ ਟਰਾਈ ਤਾਂ ਕਰਕੇ ਵੇਖੀਏ।
ਇੱਕ ਵਾਰ ਟਰਾਈ ਕਰ ਲੈਂਦੋ ਚੱਲ। ਹਾਂ
ਟਰਾਈ ਟਰਾਈ ਚੋਰ ਬੇਬੇ ਦਾ ਕੰਮ ਹੋ ਜੇ, ਟਰਾਈ ਕਰ ਲੈਣ ਦੋ ਇੱਥੇ। ਹੈ ਚਲਾਉਣਾ ਪੱਕਾ?
ਹਾਂ ਪੱਕਾ ਚਲਾ ਕੇ ਵੇਖ ਲਈਏ।
ਬੇਬੇ ਪਹਿਲਾਂ ਬਹਿ ਕੇ ਵਿਖਾਓ ਤੇ।
ਕਿਵੇਂ ਬੈਠੇਂਗੀ, ਕਿਵੇਂ
ਚੜਾਉਂਗੀ ਤਾਂ ਫੇਰ ਹੀ ਬਹੂੰਗੀ, ਸਟੈਂਡ ਲਾ ਦੇ ਫੇਰ ਚਲਾ ਚੜਾ ਚੜੂੰਗੀ।
ਤੇ ਚਲਾਏਂਗੀ ਕਿਵੇਂ? ਨਹੀਂ ਨਹੀਂ, ਚਲਾਏਂਗੀ ਕਿਵੇਂ ਸਾਈਕਲ ਨੂੰ
ਇੱਕ ਬੇਬੇ ਦਾ ਕੰਮ।
ਬੇਬੇ ਪਹਿਲਾਂ ਨਾ ਤੂੰ ਇਹ ਰੇੜ ਕੇ ਵਿਖਾ, ਇੱਕ ਵਾਰੀ ਰੇੜ ਕੇ ਵਿਖਾ।
ਬੇਬੇ? ਚਲਾਏਂਗੀ ਕਿਵੇਂ ਇਹਨੂੰ
ਪੈਦਲ ਐ ਕਰਕੇ ਭੈਂਡਰ ਹੀ ਮਾਰਨੇ ਆਉਣੇ ਆ।
ਬੇਬੇ ਛੋਟੀ ਆ, ਸਾਈਕਲ ਵੱਡਾ।
ਵੱਡਾ
ਬੇਬੇ? ਬੇਬੇ ਸਾਡੀ ਹਾਈਟ ਜਿੱਡੀ ਤੇ ਤੂੰ ਆਪ ਆ।
ਤੇ ਕੋਈ ਨੀ, ਜੇ ਬਹਿ ਕੇ ਵੱਡੀ ਹੋ ਲੰਮੀ ਹੋ ਜਾਊਂਗੀ।
ਅਸੀਂ ਵਲੌਗ ਕਿਹਦੇ ਨਾਲ ਬਣਾਇਆ ਕਰਾਂਗੇ? ਬੇਬੇ ਤੂੰ ਰਹਿ, ਸਾਈਕਲ ਸਿੱਟਣਾ ਨਹੀਂ ਆ।
ਇਹ ਆ।
ਹਾਂ
ਆਂਟੀ ਇੱਧਰ ਹੋਏ ਮਾੜਾ ਜਿਹਾ।
ਚਲੋ ਗੰਢੇ ਲਓ, ਪਿਆਜ਼ ਲਓ, ਆਲੂ ਲਓ, ਮਟਰ ਲਓ।
ਬੇਬੇ ਆ ਗਈ।
ਹਾਂ, ਹੁਣ ਚਲਾਓ
ਹੁਣ ਫੜ ਸਾਈਕਲ ਮੈਂ ਨਾਲ
ਲੈ। ਆ ਕਿੱਧਰ ਜਾਣਾ
ਮੇਰਾ ਤਾਂ ਹਾਸਾ ਹੀ ਨਹੀਂ ਬੰਦ।
ਘਰੇ ਘਰੇ ਡੇੜ ਕੇ ਕਿਉਂ ਤੇ ਚੜ੍ਹ ਕੇ ਚੱਲਾਂ ਨਹੀਂ।
ਹੈ? ਰੇੜ ਕੇ ਚਲਾ ਜਾ, ਲੈ ਜਾ
ਚਲੋ।
ਮੈਨੂੰ ਤਾਂ ਲੱਗਦਾ ਬੇਬੇ ਤਾਂ ਮਗਰ ਹੀ ਨਹੀਂ ਬੈਠ ਕੇ ਜਾਇਆ ਜਾਣਾ।
ਬੇਬੇ, ਤੇ ਸਾਈਕਲ ਸੈੱਟ ਦੇਣਾ ਹੈ,
ਨਹੀਂ ਨਹੀਂ
ਚਲਾ ਲੇਂਗੀ?
ਉੱਚਾ ਬੜਾ ਸਾਈਕਲ ਕੀ ਕਰਾਂ।
ਬੇਬੇ ਸਾਈਕਲ ਨੂੰ ਰੇੜਨ ਲੱਗੀ ਆ ਤੇ ਬੇਬੇ ਪਹਿਲੀ ਵਾਰੀ ਸਾਈਕਲ ਚਲਾਉਣ ਲੱਗੀ ਆ ਜ਼ਿੰਦਗੀ 'ਚ। ਅੱਜ ਵੇਖਦੇ ਕੀ ਬਣਦਾ ਫਿਰ, ਕੀ ਬਣੂਗਾ।
ਆਹੋ, ਵੇਖੀ ਜਾਊ, ਜਿਹੜਾ ਕੋਈ ਬਣੂਗਾ ਬਣਾਈ ਚੱਲਾਂਗੇ।
ਬਿਠਾਈਏ ਫਿਰ ਬੇਬੇ ਨੂੰ।
ਹਾਂ ਬੇਬੇ, ਮਾੜਾ ਰੇੜ ਕੇ ਅੱਗੇ ਲੈ ਕੇ ਆਓ। ਚਲੋ ਆ ਜਾਓ, ਵੈਰੀ ਗੁੱਡ। ਸਾਈਕਲ
ਬੇਬੇ ਰੇੜ ਕੀ ਲੈ ਜਾਂਦੇ, ਐਕਸਰਸਾਈਜ਼ ਹੋ ਰਹੀ ਆ।
ਸਾਈਕਲ ਜਿੱਡੀ ਤਾਂ ਬੇਬੇ ਆ ਆਪ।
ਸਾਈਕਲ ਵੱਡਾ ਬੇਬੇ ਛੋਟੀ ਆ।
ਬੇਬੇ ਹੌਲੀ, ਬੇਬੇ ਰੇੜ ਕੀ ਲਈ ਜਾਂਦੀ ਸਾਡੀ ਸਾਈਕਲ ਨੂੰ। ਬੇਬੇ ਬੇਬੇ ਕਹਿੰਦੇ ਨੇ ਮੈਨੂੰ ਇੱਕ ਵਾਰੀ ਸਾਈਕਲ ਤੇ ਬਿਠਾ ਦਿਓ, ਚਲਾ ਮੈਂ ਆਪੇ ਲਾਉਂਗੀ। ਮੈਂ ਆਪਦੀ ਆਪ ਚੱਲਣੇ, ਆਟੋਮੈਟਿਕ ਆ।
ਇਹ ਕਿਹੜੇ ਫੋਰਚੂਨਰ ਹੈ ਵੀ ਚਲਾਪੇ ਚਲੀ ਜਾਊਗੀ? ਇਹ ਇਹ ਸਾਈਕਲ ਆ,
ਹੁਣ
ਮੈਂ ਮੇਰੇ ਸਾਈਕਲ ਤੇ
ਹੁਣ ਹੁਣ ਬੋਲੀ ਪਾ ਬੇਬੇ, ਉਹ ਜਿਹੜੀ
ਚੱਲ ਗਿਆ ਹੋਇਆ।
ਮੈਂ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊ।
ਬਹੁ ਮੈਨੂੰ ਸਾਈਕਲ ਤੇ ਮੈਂ ਟੱਲੀਆਂ ਵਜਾਉਂਦੀ ਜਾਊ।
ਟੱਲੀ ਵੱਜਣੀ ਨਹੀਂ ਫਿਰ।
ਚਲੋ ਅੱਛਾ, ਵੇਖੀ ਜਾਊਗੀ। ਬਾਰੀ ਵਰਸੀ ਖੱਟਣ ਗਿਆ ਸੀ, ਕੀ ਖੱਟ ਲਿਆਂਦਾ?
ਕੀ ਕੱਢ ਲਿਆਂਦਾ?
ਖੱਟ ਕੇ ਲਿਆਂਦਾ ਬਤਾਉਂ, ਮੈਂ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ ਤੇ ਮੈਂ ਮੇਰੇ ਸਾਈਕਲ ਤੇ।
ਟੱਲੀਆਂ ਵਜਾਉਂਦਾ ਜਾਊ ਨੀ ਮੈਂ ਮੇਰੇ ਸਾਈਕਲ ਤੇ। ਬੇਬੇ ਸੈੱਟ ਨਾ ਦੇਈ ਤੂੰ, ਟੱਲੀ ਉਹ ਰਹਿ ਕੇ ਇੱਥੇ ਡੱਗ ਪਏ। ਬੇਬੇ ਕਹਿੰਦੀ ਚੱਲ ਪਿੱਛੋਂ ਆਪੇ ਧੱਕਾ ਲਾਈ ਚੱਲ। ਚੱਲ ਬੇਬੇ ਚਲਾ ਹੁਣ। ਤੂੰ ਤੂੰ ਸੈੱਟ ਦੇਣਾ ਹੀ ਹੂੰ,
ਮੈਂ ਬ੍ਰੇਕਾਂ ਨੱਪਦੀਆਂ ਨਾ। ਉਹ ਨਹੀਂ ਯਾਰ, ਤੂੰ ਆਪ ਮੈਨੂੰ ਸਿੱਟੇਗਾ ਸਗੋਂ।
ਸੈੱਟ ਦੀ ਤਾਣੀ।
ਨਹੀਂ, ਆਪ ਛੱਡਦਾ, ਆਪ ਮੈਨੂੰ ਛੱਡਦਾ ਸਗੋਂ।
ਚੱਲ ਇੱਧਰ ਨੂੰ ਰੱਖ ਸਾਈਕਲ। ਸਹੀ ਆ
ਚਲੋ
ਮੈਨੂੰ ਤਾਂ ਸਾਈਡ ਤੇ ਖੜੀ ਨੂੰ ਡਰ ਲੱਗੀ ਜਾਂਦੀ ਆ ਤੇ ਪਰ ਬੇਬੇ ਨਹੀਂ ਡਰਦੀ।
ਬੇਬੇ? ਓ ਵੈਰੀ ਗੁੱਡ ਬੇਬੇ, ਟੱਲੀ ਮਾਰ ਕੇ ਚੱਲਣਾ। ਹਾਂ ਚਲਾਓ। ਪੈ ਬੇਬੇ ਦੇ ਪੈਰ ਤੇ ਪਹੁੰਚਦੇ ਨਹੀਂ ਬੇਬੇ,
ਪਹੁੰਚ ਤੇ ਉੱਤੇ ਤੇ ਰੱਖੇ ਆ ਉੱਤੇ ਪੈਸੇ ਸਟੈਂਡ।
ਇੱਧਰ ਤੇ ਪੈਰ ਪਹੁੰਚਦਾ ਨਹੀਂ ਪਿਆ ਤੇਰਾ।
ਇਹ ਕਿੱਧਰ ਲੁਕੋ ਲਿਆ ਇਹ ਤੂੰ? ਕਰ ਇੱਧਰ।
ਆਵੇ ਇੱਥੇ ਹੀ ਰਹਿਣਾ ਇਹਨੇ, ਇੱਥੇ ਹੀ ਰਹਿਣਾ ਹੈ।
ਅੱਛਾ, ਠੀਕ ਆ।
ਹਾਂਜੀ, ਕਿੱਥੋਂ ਤੱਕ ਲੈ ਕੇ ਜਾਓਗੇ ਹੁਣ?
ਬਸ ਕਿ
ਹੈ
ਦੱਸੋ ਕਿੱਥੋਂ ਤੱਕ?
ਆਪ ਸੜਕ ਤੇ ਕਰਾ ਚਲੇ ਚੱਲ ਗਏ।
ਚਲੋ ਫਿਰ
ਚੱਲ ਫਿਰ ਚਲਾ ਬੇਬੇ।
ਚੱਲ ਚੱਲ।
ਦੱਬੀ ਆਓ ਕੰਮ, ਦੱਬੀ ਆਓ। ਚਲੋ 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 ਚਲੋ, ਦੱਬੀ ਆਓ।
ਉਹ ਬੇਬੇ ਸਟੀਅਰਿੰਗ ਸਿੱਧਾ ਰੱਖ। ਲੋਕਾਂ ਨੇ ਕਹਿਣਾ ਹਰਮਨ ਦੀ ਬੇਬੇ ਵੀ ਨਿੱਤ ਨਵੇਂ ਪੰਗੇ ਲਈ ਫਿਰਦੀ। ਬੇਬੇ ਬ੍ਰੇਕ ਨਾ ਨੱਪ।
ਨਹੀਂ, ਬਰੇਕ ਨਾ, ਮੈਂ ਸਟੈਂਡ ਹੈਂਡਲ ਨਾ ਪਾਇਆ।
ਵੈਰੀ ਗੁੱਡ, ਹੋ ਗਿਆ ਖੁਸ਼ ਹੁਣ
ਖੋਜ ਹੋਰ ਹੁਣ
ਇਹ ਅਸਲੀ ਆ।
ਹੈ?
ਮੈਂ ਹੁਣ ਫੋਰਚੂਨਰ ਵੀ ਲੈ ਕੇ ਆਵਾਂਗਾ ਕਿਸੇ ਦਿਨ ਆਪਾਂ।
ਇਹ ਆ ਖਤਰੋਂ ਕੇ ਖਿਡਾਰੀ,
ਲੈ ਲੋ,
ਹਾਂ
ਖਤਰੋਂ ਕੇ ਖਿਲਾੜੀ ਬਣੇ ਫਿਰਦੇ।
ਬਸ ਕਰੀਏ ਬੇਬੇ। ਲਾਓ ਜੀ।
ਮੇਰਾ ਸੁਪਨਾ ਪੂਰਾ ਹੋ ਗਿਆ।
ਕਿਹੜਾ?
ਮੈਂ ਆਂਦੇ ਸੀ ਮੈਂ ਉਹ ਕੋਈ ਚਲਾਉਣਾ, ਮੈਂ ਉਹ ਕੋਈ ਚਲਾਉਣਾ। ਮੈਂ ਸਾਈਕਲ ਵੀ ਚਲਾ ਲਿਆ, ਉਹ ਸਾਈਕਲ ਵੀ ਸਿੱਖ ਗਈ ਮੈਂ। ਆ ਵੇ ਪੈਡਲ ਮਾਰਦੀ ਆ ਵੇ।
ਵਾਹ ਜੀ ਵਾਹ, ਵਾਹ ਜੀ ਵਾਹ। ਬੇਬੇ ਦੇ ਪੈਰ ਪਹੁੰਚਦੇ ਨਹੀਂ ਪਏ ਤੇ ਬੇਬੇ ਬੇਬੇ ਕਹਿੰਦੀ ਮੈਂ ਪੈਡਲ।
ਪਹੁੰਚਦੇ ਕਿਉਂ ਨਹੀਂ ਪਹੁੰਚਦੇ ਗਿਆ?
ਬੇਬੇ ਸੜਕ ਗਲਤ ਸੜਕ ਤੇ ਲਈ ਜਾਂਦੀ ਤੂੰ।
ਨਹੀਂ, ਸਿੱਧੇ ਤਾਂ ਕੈਮਰਾਮੈਨ ਕੱਲ ਤੋਂ ਆ, ਕੈਮਰਾਮੈਨ ਚੜ ਗਿਆ ਘਾਹ ਤੇ, ਸਿੱਧੇ ਸਟੈਂਡ ਤੇ ਜਾਂਦਾ ਗਾ ਕੈਮਰਾਮੈਨ।
ਬੇਬੇ, ਤੂੰ ਆਪ ਚਲਾਉਣਾ ਕਿ ਮੇਰੇ?
ਬੇਬੇ ਤੈਨੂੰ ਸੋਹਣੀ ਬੜੀ ਲੱਗੀ। ਕਿੱਥੇ ਚੱਲੋ, ਕਿੱਥੇ ਜਾਣਾ ਈ?
ਚੱਲ ਚਲੋ ਚੱਲ, ਸੜਕ ਦੇ ਪੱਕਾ ਜਾਂਦਾ ਕਿ ਨਹੀਂ? ਸਾਈਕਲ ਛੂਕਦਾ ਵੇਖ। ਪਾਸੇ ਜਾ ਕੈਮਰਾਮੈਨ, ਪਾਸੇ ਜਾ ਤੂੰ ਹੁਣ।
ਪਾਸੇ ਪਾਸੇ ਹੋ ਜਾਓ ਜੀ, ਸਾਡੀ ਰੇਂਜ ਰੋਵਰ ਆ ਗਈ ਆ।
ਪ- ਪਾਸੇ ਹੋ ਜਾ ਪਾਸੇ।
ਬੇਬੇ ਕੀ ਆ ਗਈ?
ਪਾਸੇ ਹੋ ਜਾ ਝੁੱਡੂ ਵੱਟਿਆ ਵੇ ਮੈਂ ਬੀਸਲ ਮਾਰਦੀ ਆਂ। ਪਰੇ ਹੋ ਜਾ ਝੁੱਡੂ ਵੱਟਿਆ ਵੇ ਮੈਂ ਬੀਸਲ ਮਾਰਦੀ ਆਂ।
ਓ ਬੇਬੇ ਤੇਲ ਖਤਮ ਹੋ ਗਿਆ।
ਦੇਰ ਕਰ ਤੋ ਕੋਈ ਉੱਥੇ ਪਾਰੇ ਚੱਲ ਚੱਲ ਵੜੀਆ ਪਰੜਵਾਉਂਦੀ।
ਚੱਲ ਬੱਸ ਕਰੀਏ ਬੇਬੇ ਹੁਣ ਕਿ ਹੋਰ?
ਚੱਲ ਬਸ ਕਰ, ਇਹਨੇ ਬਸ ਕਰੋ।
ਲਓ ਜੀ ਬਸ ਖੁਸ਼ ਹੁਣ?
ਬਸ ਚੱਲ ਬਸ। ਬਸ ਖੁਸ਼ ਆ, ਆਪਣੀ ਮੋਟਰ ਤੇ ਆ ਗਏ, ਚੱਲ ਖੁਸ਼ ਆ ਮੈਂ ਖੁਸ਼।
ਹੁਣ ਤਾਂ ਨਹੀਂ, ਹੁਣ ਤਾਂ ਨਹੀਂ। ਉਹ ਚੱਲ ਮੋਟਰ ਕੋਲੇ ਰੋਕਦੇ। ਹੁਣ ਤਾਂ ਨਹੀਂ ਬੇਬੇ ਤਾਨੇ ਮਾਰਦੀ?
ਹਾਂ, ਨਹੀਂ ਹੁਣ ਤਾਂ ਨਹੀਂ ਮਾਰਦੀ। ਹੁਣ ਫੋਰਚੂਨਰ ਤੇ ਆਈ ਕਿਸੇ ਦਿਨ ਬਹੁਤ ਚਲਾ ਕੇ ਵੇਖਾਂਗੇ।
ਲਓ ਜੀ ਇਹ ਰੋਕ ਲਿਆ ਇੱਥੇ।
ਆਹ ਰੋਕਦਾ ਆਪਣੀ ਗੱਡੀ ਨੂੰ, ਮੋਟਰ ਸਾਈਕਲ।
ਹਾਏ ਓਏ, ਕਿਵੇਂ ਰਿਹਾ ਜਰਨੀ, ਕਿਵੇਂ ਰਹੀ ਤੁਹਾਡੀ ਸਾਈਕਲ ਵਾਲੀ?
ਵਧੀਆ ਵਧੀਆ। ਵ- ਵਧੀਆ ਵਧੀਆ, ਨਜ਼ਾਰਾ ਹੀ ਆ ਗਿਆ।
ਹੁਣ ਤਾਂ ਨਹੀਂ ਕਹਿੰਦੀ ਕਿ ਮੈਂ ਸਾਈਕਲ ਚਲਾਉਣਾ?
ਨਹੀਂ, ਹੁਣ ਤਾਂ ਸਗੋਂ ਜ਼ਿਆਦਾ ਚਲਾਉਂਗੀ, ਸਿੱਖ ਲਿਆ।
ਲੈ ਲੋ ਕੱਲੀ ਮਾਰੀ ਬੇਬੇ, ਕਿ ਮਾਰਦੀ ਐ? ਬੇਬੇ ਖੁਸ਼ ਹੋ ਗਈ। ਪਰ ਨਾ ਕਈ ਵਾਰੀ ਹੁੰਦਾ ਕਿ ਬੰਦਾ ਡਿੱਗ ਵੀ, ਪਰ ਅਸੀਂ ਪੂਰਾ ਸੇਫਟੀ ਨਾਲ ਹਨਾ, ਕਿ ਹੌਲੀ ਹੌਲੀ ਕਿ ਬੇਬੇ ਡਿੱਗੇ ਨਾ।
ਹਾਂ ਫੇਰ
ਬੇਬੇ ਹੱਥ ਨਾ ਪਛਾੜ ਛੱਡ।
ਬੇਬੇ ਹੱਥ ਨਾ ਛੱਡਦੀ ਹੋਰ ਸੱਚੀ ਲਾਸਟ ਤੇ ਆ ਕੇ ਕੰਮ ਹੋ ਜੇ।
ਨਹੀਂ
ਆਏ ਆ ਨਾ, ਨਾਲੇ ਊਂ ਵੀ ਇੱਥੇ ਕੱਚਾ ਥਾਂ ਵੀ ਇੰਨਾ ਡਰ ਨਹੀਂਗਾ, ਸਾਰੇ ਪੋਲਾ ਪੋਲਾ ਹੀ ਆ ਘਾਹ।
ਘਰੇ ਨਾ ਵੀ ਕੋਈ
ਆਂਟੀ ਤਾਂ ਵੇਖਣ ਆਈ ਕਿਤੇ ਹੈ।
ਆ ਮੰਮੀ ਕਹਿੰਦੀ ਮੈਂ ਵੀ ਨਾਲ ਚੱਲਦੀ ਆ।
ਲੈ, ਇਹ ਵੇਖਣ ਆਈ ਆ ਵੀ ਚਲਾ ਲੈਂਦੀ ਇਹ ਜੇ ਚਲਾ ਲੈਂਦੀ ਆਪ।
ਹਾਂ
ਮੈਨੂੰ ਇਹ ਆਂਦੀ ਹੋਗੀ ਬੇਬੇ ਚਲਾ ਲੈਂਦੀ ਕਿ ਨਹੀਂ ਚਲਾ ਲੈਂਦੀ ਕਿ ਨਹੀਂ, ਮੈਂ ਚੱਲ ਕੇ ਵੀ ਵਜਾ ਲੈਂਦੀ ਵੇ।
ਉਤਰਨਾ ਕਿ ਹੁਣ ਕੋਈ ਸ਼ਗਨ ਸ਼ੁਗਨ ਦੇਣਾ ਪਹਿਲਾਂ?
ਨਹੀਂ ਉਤਰਨਾ ਪੈਣਾ, ਤੁਰ ਕੇ ਚੱਲ ਵੜਾਂਗੇ। ਜੇ ਇਸ ਤਰ੍ਹਾਂ ਚੱਲਣਾ ਤਾਂ ਇਸ ਤਰ੍ਹਾਂ ਮੋੜ ਕੇ ਬੈਕ ਕਰਕੇ ਕਰ ਲਓ।
ਬੇਬੇ ਦਾ ਸੁਪਨਾ ਹੀ ਸੁਪਨਾ ਸੁਪਨਾ ਨਿੱਕੇ ਮੋਟੇ ਸੁਪਨੇ ਹੁੰਦੇ ਆ ਨਾ ਬੇਬੇ,
ਪੂਰਾ ਹੋ ਗਿਆ ਮੇਰਾ ਸੁਪਨਾ, ਪੂਰਾ ਹੋ ਗਿਆ। ਹਾਂ, ਇਹ ਤਾਂ ਵੱਡੇ ਆ, ਹੁਣ ਫੋਰਚੂਨਰ ਦਾ ਰਹਿ ਗਿਆ ਕੱਲਾ।
ਹੈ?
ਲੈ
ਲੈ ਲਓ ਉਹ ਵੀ ਕਹਿ ਦੇਣਾ ਆਪਾਂ ਵਲੌਗ ਬਣਾਵਾਂਗੇ। ਠੀਕ ਆ ਬੇਬੇ,
ਮੈਂ ਆਪ ਚਲਾਉਂ ਫੋਰਚੂਨਰ ਤਾਂ ਮੈਂ ਚਲਾ ਲੂੰਗੀ। ਆਟੋਮੈਟਿਕ ਇਹਨੂੰ ਆਏ ਆਏ ਕਰਨਾ ਥੱਲੇ ਪੈਰਾਂ ਨਾਲ, ਪੈਰਾਂ ਨਾਲ ਆਏ ਆਏ ਆਏ
ਕਿਵੇਂ ਕਰਨਾ ਪੈਰਨਾ?
ਕਿਵੇਂ?
ਆਏ, ਪੈਰਾਂ ਨਾਲ ਆਏ ਆਏ ਕਰਨਾ ਫੋਰਚੂਨਰ।
ਠੀਕ ਆ, ਚਲੋ ਲਓ ਜੀ।
ਤਾਰ ਦੇ, ਮੈਂ ਤਾਂ ਆਖਿਆ ਸੀ ਐਂ ਕਰ ਮੋੜ ਕੇ ਤੇ ਆ ਲੈ ਚਲੀਏ ਚਲ, ਤੇ ਉਹ ਚਲਾ ਲੈ ਤੇ ਤਾਰ ਦੇ, ਫਿਰ ਚਲਾ ਲੈਣ ਦੇ ਇਹਨੂੰ ਵੀ, ਟਰਾਈ ਮਾਰ ਲੈਣ, ਟਰਾਈ ਮਾਰ ਲੈਣ।
ਮੰਮੀ ਕਹਿੰਦੀ ਮੈਂ ਚਲਾਉਣਾ। ਲਓ ਜੀ ਹੁਣ ਅਸੀਂ ਬੇਬੇ ਨੂੰ ਉਤਾਰ ਦਈਏ। ਹਾਂਜੀ, ਕਿੱਦਾਂ ਦਾ ਲੱਗ ਰਿਹਾ ਭੈਣ ਜੀ ਤੁਹਾਨੂੰ?
ਹਾਂਜੀ, ਮੈਨੂੰ ਤਾਂ ਐਡਾ ਸੋਹਣਾ ਲੱਗਾ ਸਾਈਕਲ ਚਲਾਉਣਾ, ਮੇਰਾ ਜੀ ਕਰਦਾ ਮੈਂ ਰੋਜ਼ ਲੈ ਆਇਆ ਕਰਾਂ ਮੋਟਰ ਤੇ, ਨਾਲੇ ਗੇੜਾ ਮਾਰ ਜਿਆ ਕਰਾਂ ਤੇ ਨਾਲ ਚਲਾ ਲਿਆ ਕਰਾਂ।
ਆਪਾਂ ਦੋਵੇਂ ਆਇਆ ਕਰੀਏ, ਮੰਮੀ ਨੂੰ ਲੈ ਕੇ ਆਇਆ ਕਰੀਏ।
ਦੋਵੇਂ ਆ ਜਾ ਕਰਕੇ ਚੱਲ, ਮੰਮੀ ਵੀ ਆ ਜਾ ਕਰੇ, ਮਗਰ ਬਹਿ ਜਾ ਕਰੂਗੀ।
ਨਹੀਂ ਇਹਨੂੰ ਕਹ ਤੁਸੀਂ ਤੁਰ ਕੇ,
ਇਹ ਹਾਰਲਾ ਲੈ ਆਇਆ ਕਰਨਗੇ।
ਫਿਰ ਇਹ ਸੈਰ ਨਹੀਂ ਹੋਣੀ। ਹਾਰ ਲਾ
ਨਹੀਂ, ਹਾਰਲਾ ਕੜਿਆ ਕੇ ਆਇਆ ਕਰ, ਉੱਥੇ ਕੜਿਆ ਦਾ ਹਾਰਲਾ ਤੇ ਸੜਕ ਤੇ ਸੜਕਾਂ ਹੈ।
ਹਾਰ ਲਾ। ਚਲੋ ਜੀ, ਇਹ
ਨਹੀਂ, ਅਸੀਂ ਤਾਂ ਤੁਰ ਕੇ ਹੀ ਆ ਜਾ ਕਰਾਂਗੇ, ਤੁਸੀਂ ਆਪਦਾ ਆਇਆ ਕਰੋ ਸਾਈਕਲ।
ਇਹ ਨਾ ਹੋਰ ਨਹੀਂ ਕੋਈ ਚੀਜ਼ ਹੁੰਦੀ, ਨਿੱਕੀਆਂ ਨਿੱਕੀਆਂ ਖੁਸ਼ੀਆਂ ਹੀ ਹੁੰਦੀਆਂ ਨੇ ਹਨਾ। ਕੀ ਬੇਬੇ ਦੇ ਚਾਅ ਹੀ, ਚਲੋ ਕੋਈ ਨਾ, ਚੱਲ ਇਹ ਚੱਲ ਇਹ ਤੇ ਡਰ ਹੁੰਦਾ ਹੀ ਆਪਾਂ ਨੂੰ ਕੀ ਯਾਰ, ਹਾਂ ਕਿਤੇ ਡਿੱਗਣਾ ਪੈਣਾ ਐਵੇਂ ਹੁੰਦਾ, ਵੇਖਣ ਵਾਲੇ ਨੂੰ ਲੱਗਦਾ ਕਿਤੇ ਸੱਟ ਪੇਟ ਨਾ ਵੱਜੇ, ਪਰ ਆਪਾਂ ਸਾਰਾ ਸੇਫਟੀ ਦੇ ਨਾਲ।
ਮੈਂ ਵੀ ਸਿੱਖ ਲਿਆ। ਹੋਰ
ਚੱਲ ਨਾਲੇ ਬੇਬੇ ਕੁਝ, ਨਾਲੇ ਸਾਰੇ ਕੁਝ ਵੇਖਣ ਵਾਲੇ ਵੀ ਹੈ।
ਤੂੰ ਵੀ ਖੁਸ਼ ਹੋ ਗਿਆ, ਵੇਖਣ ਵਾਲੇ ਵੀ ਖੁਸ਼ ਹੋ ਗਏ ਹੁਣ ਇਹਨਾਂ ਦੀ ਬੁੜੀ ਸਾਈਕਲ ਵੀ ਚਲਾਉਣ ਸਿੱਖ ਗਈ।
ਨਹੀਂ ਬੇਬੇ ਅੱਜ ਪੂਰੀ ਹੈਪੀ ਆ। ਬੇ- ਬੇਬੇ ਨਾ ਜੇ ਕੋਈ ਚੀਜ਼ ਨਾ, ਜਿਵੇਂ ਕੋਈ ਚੀਜ਼ ਬੇਬੇ ਨੇ ਕਹੀ ਹੋਵੇ ਨਾ ਲਿਆ ਕੇ ਦਈਏ, ਨਾ ਪੂਰੀ ਕਰੀ, ਬੇਬੇ ਮੂੰਹ ਬਣਾ ਕੇ ਬਹਿ ਜਾਂਦੀ ਆ।
ਹੋਰ ਤੇ ਬਣਾਉਣਾ ਹੀ ਆ ਜਦੋਂ ਲਿਆਉਂਦੇ ਨਹੀਂਗੇ ਚੀਜ਼ ਕੋਈ।
ਹਾਂ, ਕੀ ਨਹੀਂ ਲਿਆਉਂਦੇ? ਹਾਂ
ਨਾ ਤੂੰ ਬੋਲਟ ਲਿਆਉਣਾ, ਨਾ ਤੂੰ ਮੋਟਰਸਾਈਕਲ ਲਿਆਉਣਾ। ਖਾਣ ਪੀਣ ਦਾ ਤਾਂ ਕੀ ਹੁੰਦਾ? ਮੈਨੂੰ ਖਾਣ ਪੀਣ ਦਾ ਨਹੀਂ ਸ਼ੌਂਕ ਇੰਨਾ, ਮੈਨੂੰ ਚਲਾਉਣ ਦਾ ਹੀ ਬੜਾ ਸ਼ੌਂਕ ਆ।
ਲੈ ਲੋ ਇਧਰ ਲੋਕਾਂ ਨੂੰ ਹੁੰਦਾ ਕਿ ਇਹਦਾ ਸ਼ੌਂਕ ਹੈ, ਬੇਬੇ ਕਹਿੰਦੇ ਮੈਨੂੰ ਇਹਦਾ ਚਲਾਉਣ ਦਾ ਸ਼ੌਂਕ ਆ। ਕੀ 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 ਚਲਾਉਣਾ ਹੁੰਦਾ?
ਹਾਂ, ਤੇ ਮੈਨੂੰ ਖਾਣ ਪੀਣ ਦਾ ਨੀ ਸ਼ੌਂਕ ਆ। ਮੈਂ ਮੋਟਰਸਾਈਕਲ ਚਲਾਵਾਂ, ਹਾਰਲੇ ਚਲਾਵਾਂ, ਸਕੂਟਰੀ ਚਲਾਵਾਂ, ਸਾਈਕਲ ਤਾਂ ਮਾੜੀ ਜਿਹੀ ਚੀਜ਼, ਇਹਦਾ ਕੀ ਹੈ?
ਹਾਰਲੇ ਚਲਾਉਣਾ ਫੇਰ? ਇਹ ਤੇ ਇਹ ਤੇ ਮਾਡਰਨ ਬੇਬੇ ਨਿਕਲੀ ਸਾਡੀ। ਲੋਕਾਂ ਦੀਆਂ ਬੇਬੇ ਨੂੰ ਸ਼ੌਂਕ ਹੁੰਦਾ ਕਿ ਪੁੱਤ ਅਸੀਂ ਪੰਜੀਰੀ ਬਣਾਈਏ, ਅਸੀਂ ਅਸੀਂ ਉਹ ਬਣਾਈਏ ਕੋਈ।
ਨਹੀਂ, ਮੈਨੂੰ ਕੋਈ ਖਾਣ ਪੀਣ ਦਾ ਸ਼ੌਂਕ ਨਹੀਂ। ਪੰਜੀਰੀ ਤਾਂ ਮੇਰੇ ਡੱਬੇ ਭਰੇ ਪਏ ਆ, ਮੈਂ ਖਾਂਦੀ ਨਹੀਂ।
ਅੱਛਾ, ਕੱਲ ਬੀਬੀ ਭਜਨੋਂ ਕੇ ਕੀ ਬਣਾਉਂਦੇ ਪਏ ਸੀਗੇ? ਉਹ ਖੋਆ।
ਉਹ ਖੋਆ ਬਣਾਉਂਦੇ ਸੀ।
ਏਦਾਂ ਦੇ ਸ਼ੌਂਕ ਪਾਲੀ ਦੇ ਹੁੰਦੇ ਆ।
ਨਹੀਂ, ਕੋਈ ਸ਼ੌਂਕ ਨਹੀਂ। ਖਾਣ ਦਾ ਕਾਹਦਾ ਸ਼ੌਂਕ ਹੁੰਦਾ?
ਠੀਕ ਆ ਜੀ।
ਚਲਾਉਣ ਦਾ, ਮਸ਼ੀਨਰੀ ਚਲਾਓ, ਸੋਹਣੀ ਲੱਗੇ, ਕੋਈ ਵੇਖੇ ਜਾਂਦੇ ਨੇ, ਉਹ ਲਈ ਜਾਂਦਾ, ਉਹ ਲਈ ਜਾਂਦਾ ਐ।
ਹੁਣ ਅਗਲੇ ਨੇ ਪਤਾ ਕੀ ਆ, ਉਹ ਫਲਾਨੇ ਦੀ ਬੁੱਢੀ ਹੋ ਜਾਂਦੀ
ਤੇ ਹੁਣ ਗੱਡੀਆਂ ਨਹੀਂ ਬੁੜੀਆਂ ਚਲਾਈ ਫਿਰਦੀਆਂ?
ਹੈ।
ਗੱਡੀਆਂ ਨਹੀਂ ਚਲਾਈ ਫਿਰਦੀਆਂ ਬੁੜੀਆਂ?
ਤੇ ਬੇਬੇ ਜਹਾਜ਼ ਬੁੜੀਆਂ ਚਲਾਈ ਫਿਰਦੀਆਂ, ਤੂੰ ਗੱਡੀ ਵੀ।
ਸਭ ਕੁਝ ਚਲਾਈ ਫਿਰਦੀਆਂ।
ਜਹਾਜ਼ ਨਾ ਲੈ ਆਈਏ ਪਹਿਲਾਂ ਜਹਾਜ਼ ਹੀ, ਫਿਰ ਫਿਰ ਅਸੀਂ ਕੀ ਕਰਾਂਗੇ?
ਹੈਲੀਕਾਪਟਰ ਲਿਆਵਾਂਗਾ ਪਹਿਲਾਂ।
ਉਹ ਬੇਬੇ ਉੱਤੋਂ ਦੀ ਜਾਂਦੀ ਪਈ ਆ।
ਸਮੁੰਦਰੀ ਜਹਾਜ਼ ਚਲਾਓ, ਸਮੁੰਦਰੀ।
ਠੀਕ ਹੈ ਜੀ, ਸਮੁੰਦਰੀ ਜਹਾਜ਼ ਬਾਅਦ ਵਿੱਚ ਚਲਾਵਾਂਗੇ ਤੇ ਹੁਣ ਆਪਾਂ ਇੱਥੇ ਸਮਾਪਤੀ ਕਰ ਦਈਏ। ਇੱਧਰ ਡਿਮਾਂਡਾਂ ਵੱਡੀਆਂ ਹੁੰਦੀਆਂ ਜਾਂਦੀਆਂ। ਸੋ ਵਲੌਗ ਕਿੱਦਾਂ ਲੱਗਾ ਕਮੈਂਟ ਕਰਕੇ ਦੱਸਿਓ। ਸੋ ਜਿਉਂਦੇ ਵਸਦੇ ਰਹੋ, ਆਪਦੇ ਦਾਦੇ ਦਾਦੀਆਂ ਨੂੰ, ਮਾਂ ਪਿਓ ਨੂੰ ਖੁਸ਼ ਰੱਖੋ। ਸੋ ਰੱਬ
ਮਸ਼ੀਨਰੀ ਕਮਾਓ, ਜ਼ਮੀਨੀ ਤੇ ਕਮਾਓ।
ਹਾਂ, ਸੋ ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ ਬਾਏ, ਸਤਿ ਸ਼੍ਰੀ ਅਕਾਲ। Thank you ਤੇ ਕਰ ਦੋ।
Thank you, thank you.
Okay ਜੀ।